ਇਸ ਹਲਕੇ ਦਾ ਇੱਕ ਮੈਂਬਰ, ਤੁਹਾਡੇ ਇਸੇ ਹਲਕੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਨਹੀਂ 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 ਸੌਰੀ, ਗਲਤੀ, ਪਾਰਟੀ ਦਾ ਮੈਂਬਰ, ਉਹ ਸੌਰੀ ਗਲਤੀ, ਸੌਰੀ ਸੌਰੀ ਨਹੀਂ, ਭਾਰਤੀ ਜਨਤਾ ਪਾਰਟੀ ਦਾ ਮੈਂਬਰ, ਉਹ ਸੌਰੀ ਗਲਤੀ ਦਾ ਸੀ। ਗੜੀ ਗੜੀ ਕਿਹੜੀ ਪਾਰਟੀ ਦਾ? ਸੋ ਪਾਰਟੀਆਂ ਤੇ ਹੁਣ ਪਤਾ ਹੀ ਨਹੀਂ ਕਿੰਨੀਆਂ ਪਾਰਟੀਆਂ ਨੇ। ਚਲੋ ਇਸ ਕਰਕੇ ਮੈਂ ਸੰਗਤ ਕੋਲੋਂ ਜਾਣਕਾਰੀ ਲਈ ਹੈ, ਸੰਗਤ ਨੂੰ ਪਤਾ ਹੋਏਗਾ।
ਜੋ ਕੌਲੀ ਚੱਟ ਠੱਗ ਕਿਸਮ ਦਾ, ਲੋਕਾਂ ਦੇ ਪੈਸਿਆਂ ਤੇ ਆਪਣਾ ਪਰਿਵਾਰ ਪਾਲਣ ਵਾਲਾ ਪਰਵਾਨਾ, ਉਹ ਪਰਵਾਨੇ ਨੂੰ ਇੱਥੋਂ ਦੱਸਣਾ ਚਾਹੁੰਦਾ ਕਿ ਅੱਜ ਤੱਕ ਤੈਨੂੰ ਕੋਈ ਟੱਕਰਿਆ? ਲੋਕਾਂ ਦੇ ਨਾਲ ਪੰਗੇ ਪਾ ਕੇ, ਪੈਸੇ ਲੈ ਕੇ ਤੇ ਆਪਣੀ ਪੂਛ ਪਾ ਕੇ ਨਾ ਫਿਰ ਭੱਜਦਾ ਬੜੀ ਜਲਦੀ ਹੈ, ਤੇ ਫਿਰ ਤੈਨੂੰ ਕੋਈ ਰਾਹ ਵੀ ਨਹੀਂ ਲੱਭਦਾ ਕਿ ਭੱਜਾਂ ਮੈਂ ਕਿ ਭੁਲੇਖਾ ਕੱਢ ਦੇ। ਜਿਸ ਤੂੰ ਭੁਲੇਖੇ ਵਿੱਚ ਚਾਹ ਹੋਵੇ ਤਾਂ ਜਦੋਂ ਤੇਰਾ ਦਿਲ ਕਰੇ ਤੇ ਤੂੰ ਸਮਾਂ ਰੱਖ ਲਈ, ਫਿਰ ਵੇਖ ਲਾਂਗੇ ਕਿ ਕੀ ਭਾਅ।
ਉਸੇ ਕਮੇਟੀ ਦੇ ਵਿੱਚ ਤੁਹਾਡੇ ਇਸ ਹਲਕੇ ਦਾ ਇੱਕ ਮੈਂਬਰ, ਤੁਹਾਡੇ ਇਸੇ ਹਲਕੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਨਹੀਂ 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 ਸੌਰੀ ਗਲਤ ਹੋ ਗਿਆ, ਆਮ ਆਦਮੀ ਪਾਰਟੀ ਦਾ ਮੈਂਬਰ, ਉਹ ਸੌਰੀ ਗਲਤੀ, ਸੌਰੀ ਸੌਰੀ ਨਹੀਂ, ਭਾਰਤੀ ਜਨਤਾ ਪਾਰਟੀ ਦਾ ਮੈਂਬਰ, ਉਹ ਸੌਰੀ ਗਲਤੀ ਗਲਤੀ ਹੋ ਗਈ, ਕਿਹੜੀ ਪਾਰਟੀ ਦਾ ਸੀ? ਕਾਮਰੇਡ ਪਾਰਟੀ ਦਾ। ਕਿਹੜੀ ਪਾਰਟੀ ਦਾ ਸੀ? ਗੜੀ ਗੜੀ ਕਿਹੜੀ ਪਾਰਟੀ ਦਾ? ਪਤਾ ਨਹੀਂ, ਸੌਰੀ ਗਲਤੀ ਹੋ ਗਈ ਜੀ। ਮਹਾਤਮਾ ਗਾਂਧੀ, ਬਰਾੜ ਸਾਹਿਬ ਕਹਿੰਦੇ ਮਹਾਤਮਾ ਗਾਂਧੀ। ਮੈਨੂੰ ਗਲਤੀ ਹੋ ਗਈ ਜੀ, ਮੈਨੂੰ ਉਹ ਪਤਾ ਹੀ ਨਹੀਂ ਨਾ ਕਿਹੜੀ ਪਾਰਟੀ ਦਾ, ਪਤਾ ਹੀ ਨਹੀਂ ਲੱਗਣਾ ਹੁਣ ਕੀ। ਹੁਣ ਮੈਂ ਤੇ ਤਾਂ ਹੀ ਸੰਗਤ ਕੋਲ ਪੁੱਛਿਆ ਨਾ ਵੀ ਤੁਸੀਂ ਦੱਸ ਦਿਓ ਕਿਹੜੀ ਪਾਰਟੀ ਦਾ। ਹਾਂਜੀ, ਕੱਲ ਨੂੰ ਇੱਧਰ ਆ ਜਾਏਗਾ ਜੀ। ਉਹ ਚਲੋ ਬਾਅਦ ਦੀਆਂ ਗੱਲਾਂ ਨੇ, ਪਰ ਮੈਂ ਗੱਲ ਕਰ ਰਿਹਾ ਹੁਣ ਤੇ ਐਗਜ਼ੈਕਟਿਵ ਚ ਹੈ ਨਾ। ਸੋ ਪਾਰਟੀਆਂ ਤੇ ਹੁਣ ਪਤਾ ਹੀ ਨਹੀਂ ਕਿੰਨੀਆਂ ਪਾਰਟੀਆਂ ਨੇ। ਚਲੋ ਇਸ ਕਰਕੇ ਮੈਂ ਸੰਗਤ ਕੋਲੋਂ ਜਾਣਕਾਰੀ ਲਈ ਹੈ, ਸੰਗਤ ਨੂੰ ਪਤਾ ਹੋਏਗਾ। ਪਰ ਜਿਹੜੀਆਂ ਪਾਰਟੀਆਂ ਦੇ ਨਾਲ ਇਹਨਾਂ ਦੇ ਵਿੱਚ ਸੇਵਾ ਰਹੀ ਹੈ, ਉਹ ਵੀ ਉਸ ਐਗਜ਼ੈਕਟਿਵ ਦੇ ਵਿੱਚ ਸੀ, ਉਹ ਵੀ ਉਸ ਐਗਜ਼ੈਕਟਿਵ ਦੇ ਵਿੱਚ। ਜਦੋਂ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਹਰਾਂ ਨੂੰ ਕੀ ਕਸੂਰ ਸੀ? ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਐਡੇ ਨਿੱਘੇ ਸੁਭਾਅ ਦੇ ਮਾਲਕ ਨੇ ਨਾ, ਐਡੇ ਨਿੱਘੇ, ਕਦੇ ਮਿਲ ਕੇ ਵੇਖਿਓ, ਵਰਤ ਕੇ ਵੇਖਿਓ। ਸਾਧ ਸੰਗਤ ਜੀ, ਕੀ ਕਸੂਰ ਸੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਦਾ ਜੋ ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਤੋਂ ਉਹਨਾਂ ਨੂੰ ਵਾਂਝੇ ਕਰਤਾ? ਤੇ ਕਰੋ ਉਹਨਾਂ ਗਿਆਰਾਂ ਗਿਆਰਾਂ ਐਗਜ਼ੈਕਟਿਵ ਮੈਂਬਰਾਂ ਨੂੰ ਸਵਾਲ ਕਰੋ, ਇਹ ਤੁਹਾਡੇ ਹੀ ਚੁਣੇ ਹੋਏ ਨੁਮਾਇੰਦੇ ਨੇ ਤੇ ਇਹਨਾਂ ਦਾ ਵਿਰੋਧ ਜਿਹੜੀ ਸਟੇਜ ਤੇ ਮਿਲਣ ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰੋ। ਦੱਸੋ ਤੁਸੀਂ ਜਿਹੜੇ ਫੈਸਲੇ ਲਏ ਨੇ ਕੌਮ ਨੂੰ ਥੱਲੇ ਕਰਨ ਦੇ, ਤੁਸੀਂ ਫੈਸਲੇ ਲਏ ਨੇ, ਤੁਸੀਂ ਕੌਮ ਨਾਲ ਵਿਸਾਹਘਾਤ ਕੀਤਾ, ਤੁਸੀਂ ਗੁਰੂ ਗ੍ਰੰਥ ਦੀ ਮਰਿਆਦਾ, ਤੁਸੀਂ ਪੰਥ ਦੀ ਮਰਿਆਦਾ ਨੂੰ ਘਟਾ ਰਹੇ ਹੋ। ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰੋ ਤਾਂ ਜੋ ਪਤਾ ਲੱਗੇ ਇਹਨਾਂ ਨੂੰ ਇਹਨਾਂ ਨੇ ਆਪਣੀ ਕਰਤੂਤ ਕੀ ਕੀਤੀ ਹੈ। ਤੇ ਸਾਧ ਸੰਗਤ ਇੰਨੀਆਂ
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਰਾਜਪੁਰੇ ਆਏ ਨੇ ਔਰ ਅਫਸੋਸ ਇਸ ਗੱਲ ਦਾ ਹੈ ਵੀ ਉਹ ਕਿਸ ਦੇ ਸੱਦੇ ਤੇ ਆਏ ਨੇ। ਉਹ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੇ ਸੱਦੇ ਤੇ ਇੱਥੇ ਆਏ ਨੇ ਔਰ ਮੈਂ ਉਹਨਾਂ ਨੂੰ, ਗਿਆਨੀ ਜੀ ਨੂੰ ਬੇਨਤੀ ਕਰਦਾ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਦਿੱਤਾ ਹੋਇਆ ਜੋ ਸਨਮਾਨ ਹੈ, ਸਰੋਪਾ ਹੈ, ਉਹ ਸੰਭਾਲ ਕੇ ਰੱਖਿਓ, ਕਿਉਂਕਿ ਦੋ ਦਸੰਬਰ ਨੂੰ ਤੁਸੀਂ ਪ੍ਰੇਮ ਸਿੰਘ ਚੰਦੂਮਾਜਰਾ ਤੇ ਬਹੁਤ ਵੱਡੇ ਸਵਾਲ ਖੜੇ ਕੀਤੇ ਸੀ ਔਰ ਉਹਨਾਂ ਤੇ ਕਈ ਤਰ੍ਹਾਂ ਦੇ ਦੋਸ਼ ਵੀ ਲਾਏ ਔਰ ਜਦੋਂ ਉਹ ਬੋਲ ਰਹੇ ਸੀ, ਤੁਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਉਂਗਲ ਥੱਲੇ ਕਰੋ ਤੇ ਬਹੁਤ ਕੁਝ ਤੁਸੀਂ ਉਹਨਾਂ ਬਾਰੇ ਉੱਥੇ ਕਿਹਾ। ਪਰ ਅਫਸੋਸ ਹੈ ਕਿ ਅੱਜ ਤੁਸੀਂ ਉਹਨਾਂ ਤੋਂ ਸਨਮਾਨ ਲੈਣ ਦੇ ਲਈ ਇੱਥੇ ਆ ਰਹੇ ਹੋ ਔਰ ਜਿਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੁਹਾਨੂੰ ਜਥੇਦਾਰ ਲਾ ਕੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਹੈ ਔਰ ਉਸ ਤੇ ਤੁਸੀਂ ਸਵਾਲ ਖੜੇ ਕਰ ਰਹੇ ਹੋ। ਔਰ ਉਸੇ ਪ੍ਰੋਗਰਾਮ ਦੌਰਾਨ ਇੱਕ ਜੋ ਕੌਲੀ ਚੱਟ ਠੱਗ ਕਿਸਮ ਦਾ, ਲੋਕਾਂ ਤੇ ਪੈਸਿਆਂ ਤੇ ਆਪਣਾ ਪਰਿਵਾਰ ਪਾਲਣ ਵਾਲਾ ਪਰਵਾਨਾ, ਉੱਥੇ ਉਹ ਬਹੁਤ ਗੱਲਾਂ ਕਰ ਰਿਹਾ, ਪੰਥ ਤੇ ਸਵਾਲ ਖੜੇ ਕਰ ਰਿਹਾ, ਮੇਰੇ ਬਾਰੇ ਬੋਲ ਰਿਹਾ ਹੈ। ਔਰ ਮੈਂ ਉਹ ਪਰਵਾਨੇ ਨੂੰ ਇੱਥੋਂ ਦੱਸਣਾ ਚਾਹੁੰਦਾ ਕਿ ਅੱਜ ਤੱਕ ਤੈਨੂੰ ਕੋਈ ਟੱਕਰਿਆ ਨਹੀਂ। ਤੂੰ ਲੋਕਾਂ ਦੇ ਨਾਲ ਪੰਗੇ ਪਾ ਕੇ, ਪੈਸੇ ਲੈ ਕੇ ਤੇ ਆਪਣੀ ਪੂਛ ਪਾ ਕੇ ਨਾ ਫਿਰ ਭੱਜਦਾ ਬੜੀ ਜਲਦੀ ਹੈ ਤੇ ਫਿਰ ਤੈਨੂੰ ਕੋਈ ਰਾਹ ਵੀ ਨਹੀਂ ਲੱਭਦਾ ਕਿ ਭੱਜਾਂ ਮੈਂ ਕਿੱਧਰ। ਮੈਂ ਤੈਨੂੰ ਇਸ ਵੀਡੀਓ ਰਾਹੀਂ ਦੱਸਣਾ ਚਾਹੁੰਦਾ ਕਿ ਇੱਕ ਤਾਂ ਆਪਣਾ ਭੁਲੇਖਾ ਕੱਢ ਦੇ। ਜਿਸ ਤੂੰ ਭੁਲੇਖੇ ਵਿੱਚ ਹੈ ਨਾ, ਸ਼ਰੀਫ ਹੋਣਾ ਇਨਸਾਨ ਦੇ ਲਈ ਬਹੁਤ ਜ਼ਰੂਰੀ ਹੈ, ਪਰ ਇਹ ਕਿਸੇ ਦੀ ਕਮਜ਼ੋਰੀ ਨਾ ਸਮਝ ਲਈ, ਕਿਤੇ ਉਹ ਨਾ ਹੋਵੇ ਕਿ ਮੁੜ ਕੇ ਤੈਨੂੰ ਸਾਰੀ ਜ਼ਿੰਦਗੀ ਆਪਣੇ ਬੋਲਾਂ ਤੇ ਪਛਤਾਉਣਾ ਪਵੇ। ਇਸ ਲਈ ਮੇਰਾ ਪਹਿਲਾ ਤੈਨੂੰ ਸਵਾਲ ਦਾ ਜਵਾਬ ਇੰਨਾ ਕੁ ਹੈ। ਉਸ ਤੋਂ ਬਾਅਦ ਜੇ ਕੋਈ ਤੇਰੇ ਮਨ ਦੇ ਵਿੱਚ ਚਾਅ ਹੋਵੇ ਤਾਂ ਜਦੋਂ ਤੇਰਾ ਦਿਲ ਕਰੇ ਤੇ ਤੂੰ ਸਮਾਂ ਰੱਖ ਲਈਂ, ਫਿਰ ਵੇਖ ਲਾਂਗੇ ਕਿ ਕੀ ਭਾਅ ਵਿਕਦੀਆਂ ਨੇ। ਔਰ ਦੂਸਰਾ, ਅੱਜ ਜੋ ਵਿਅਕਤੀ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਬਹੁਤ ਵੱਡੀਆਂ ਜਾਇਦਾਦਾਂ, ਬੜੇ ਵੱਡੇ ਮਾਣ ਸਨਮਾਨ ਉਹਨਾਂ ਨੇ ਲਏ ਨੇ ਔਰ ਜੋ ਅਕਾਲੀ ਦਲ ਦੇ ਵਿਰੋਧ ਦੇ ਵਿੱਚ ਬਹੁਤ ਵੱਡੇ।